ਜੀ ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਆ। ਰੋਜ਼ ਦੇ ਰੇਟ ਵਿਖਾਉਣ ਨੂੰ ਹਾਜ਼ਰ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੇ ਰੇਟ ਵਿਖਾਉਣ ਨੂੰ। ਤੇ ਅੱਜ ਨਗ ਦੀ ਜਿਹੜੀ ਗੱਲ ਕਰਕੇ ਵੇਖੋ ਬਾਈ ਜੀ, ਉਧਰ ਵੀ ਨਗ ਖੜੇ ਨੇ, ਇੱਧਰ ਵੀ ਨਗ ਖੜੇ ਨੇ। ਜਿਹੜੇ ਅੱਜ ਨਗ ਜਿਹੜੇ ਕੋਟਕਪੂਰਾ ਮੰਡੀ ਦੇ ਵਿੱਚ ਆਏ ਨੇ, 7-8 ਨਗ ਆਏ ਨੇ ਜੀ। ਤੇ ਵੇਹਣੇ ਆ ਸਿਰਾ ਰੇਟ ਕੀ ਜਾਂਦਾ ਬਾਈ ਜੀ। ਜਿਹੜੀ ਬੋਲੀ ਸਟਾਰਟ ਹੋਣ ਵਾਲੀ ਆ, ਮਿੰਟ ਜਿਹੜੇ 7:33 ਹੋ ਗਏ, ਜਿਹੜੇ 30 ਤੇ ਹੋ ਜਾਂਦੀ ਬੋਲੀ ਸਟਾਰਟ ਪੂਰੇ 7:30 ਵਜੇ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਪਹਿਲਾਂ ਤੂੜੀ ਚੈੱਕ ਕਰੋ ਜੀ, ਵੇਹਣੇ ਕੀ ਰੇਟ ਜਾਂਦਾ, ਜਿਹੜਾ ਸਿਰਾ ਰੇਟ ਜਾਂਦਾ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ। ਤੇ ਆਜੋ, ਜਿਹੜੀ ਬੋਲੀ ਮੈਨੂੰ ਲੱਗਦਾ ਹੋ ਗਈ ਸਟਾਰਟ ਜੀ। ਲਓ ਵੀ ਪਹਿਲੀ ਟਰਾਲੀ ਤੋਂ ਜਿਹੜੀ ਇਧਰੋਂ ਸਟਾਰਟ ਕਰਕੇ ਕੱਲ ਦਾ ਜਿਹੜਾ ਸਿਰਾ ਰੇਟ ਗਿਆ ਸੀਗਾ 400 ਤੋਂ 450 ਰੁਪਏ ਤੱਕ ਗਿਆ ਸੀਗਾ ਜੀ। ਤੇ ਅੱਜ ਦਾ ਦੇਖੋ ਜੀ।
ਟਰਾਲੀ ਵਾਲਾ ਕਿਹੜਾ ਬਾਈ? ਰੰਗ ਨਹੀਂ ਨਿਕਲੂ ਸਾਰਾ ਵਿੱਚ, ਗਿੱਲੀ ਗੁੱਲੀ ਨਾ ਹੋਵੇ।
ਕਿਤੇ ਨਹੀਂ ਯਾਰ, ਉਹਨੂੰ ਇੱਕ ਹੱਥੇ ਰਹਿ ਗਏ
ਇੱਥੋਂ ਸਾਫ ਹੋਊਗੀ ਬਾਈ ਕਹਿੰਦਾ, ਤੂੜੀ ਵੇਖ ਕੇ ਬੋਲੀ ਦੋ। ਰਾਜੂ ਓਏ,
ਬਾਹਰ ਦੀ ਆ।
ਹੈ ਅੰਦਰ ਦੀ ਆ, ਕਹਿੰਦਾ ਇਦੂੰ ਚੰਗੀ ਨਿਕਲੂਗੀ। ਰਾਜੂ ਆ ਬੋਲੋ ਬਾਈ। ਕਹਿੰਦਾ ਮਿੱਟੀ ਮੁੱਟੀ ਹੈ ਨਹੀਂ, ਅੱਧੀ ਚੰਗੀ ਨਿਕਲੂ ਕਹਿੰਦਾ, ਮਾੜੀ ਨਾ ਨਿਕਲੇ ਵਿੱਚੋਂ।
ਮਿੱਟੀ ਮੁੱਟੀ ਹੈ, ਮਿੱਟੀ ਮੁੱਟੀ ਤੇ ਹੈ ਨਹੀਂ ਨਾ।
ਆ ਤੁਹਾਡੇ ਸਾਹਮਣੇ ਆ ਬਾਈ। ਬੋਲੋ। 250 ਰੁਪਿਆ, 250, 250, 60, 70, 70 ਰੁਪਏ, 75, 80, 85, 305, 305, 10, 15, 20, 25, 30, 35, 40, 45, 345, 350, ਦੋ ਬੋਲੀਆਂ, 55, 60, ਹਾਂ ਬਈ, 65, 365 ਰੁਪਏ ਬੋਲਾਂਗੇ ਨੇ, 365 ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਜਿਹੜੇ ਸਿਰਾ ਰੇਟ ਲੱਗ ਗਿਆ ਜੀ 300 ਤੋਂ ਲੈ ਕੇ 365 ਰੁਪਏ ਤੱਕ ਜਿਹੜਾ ਟੌਪ ਦਾ ਰੇਟ ਲੱਗ ਗਿਆ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਦੱਬ ਕੇ ਸ਼ੇਅਰ ਵੀ ਕਰ ਦਿਓ। ਅੱਜ ਗਾਹਕ ਗੂਕ ਚੰਗੇ ਆ ਜੀ। ਨਗ ਜਿਹੜੇ ਅੱਜ 8 ਆਏ ਆ ਕੋਟਕਪੂਰਾ ਮੰਡੀ ਦੇ ਵਿੱਚ। ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਜੀ 300 ਤੇ 65 ਰੁਪਏ। ਦੂਸਰੇ ਨਗ ਦਾ ਰੇਟ ਵੇਹਣੇ ਆ ਜੀ, ਕਿੱਧਰੋਂ ਸ਼ੁਰੂ ਹੋਊਗਾ ਵੇਹਣੇ ਆ। ਇੱਕ ਨਗ ਉਹ ਖੜਾ, ਇੱਕ ਇੱਧਰ ਖੜਾ। ਲਓ ਜੀ, ਉਧਰ ਹੀ ਹੋਇਆ ਜੀ। ਆ ਜਾਓ ਵੀ।
ਆਹ ਟਰਾਲੀ ਦਾ ਵੇਹਣੇ।
ਹਾਂ ਹਾਂ।
ਬੋਲੋ ਜੀ ਬੋਲੋ। 250 ਰੁਪਿਆ, 250, 250, 60, 70, 80, 300, 20, 25, 30, 35, 40, 340, 45, 350, 350, 350, 50, 60, 65, 70, 75, 80, 85, 90, 390। ਬੋਲਾਂਗੇ ਨੇ 390 ਰੁਪਏ ਬਾਈ ਜੀ।
ਲਓ ਜੀ, ਦੂਸਰੀ ਟਰਾਲੀ ਦਾ ਟੌਪ ਦਾ ਰੇਟ ਲੱਗ ਗਿਆ ਜੀ 390 ਰੁਪਏ ਜਿਹੜਾ ਸਿਰਾ ਰੇਟ ਲੱਗ ਗਿਆ ਜੀ। ਤੀਸਰੇ ਨਗ ਦਾ ਰੇਟ ਵੇਹਣੇ ਆ ਬਾਈ ਜੀ, ਵੀਡੀਓ ਲਾਈਕ ਜ਼ਰੂਰ ਕਰ ਦਿਓ। ਲਓ ਜੀ, ਆਹ ਤੂੜੀ ਵਿਕੀ ਆ ਜੀ। ਲਓ ਜੀ, 390 ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਤੀਸਰੇ ਨਗ ਦਾ ਰੇਟ ਵੇਹਣੇ ਆ ਜੀ। ਲਓ ਜੀ।
300, 300, 5, 10, 15, 20, 25, 30, 35, 40, 45, 350, 55,
ਪੰਡਾਂ ਵਾਲੀ ਸਾਰੀ।
ਖੁੱਲੀ ਖੁੱਲੀ ਆ।
75।
ਖੁੱਲੀ ਸਾਰੇ ਪੰਡਾਂ।
75।
80 ਕਰ।
80, 85, 90, 400।
90। 5 ਕਰ।
5, 405 ਬੋਲਾਂਗੇ ਨਾ। 405 ਰੁਪਏ ਵੀਰੇ।
ਲਓ ਜੀ, 405 ਰੁਪਏ ਤੱਕ ਜਿਹੜਾ ਹੁਣ ਦਾ ਰੇਟ ਪਹੁੰਚ ਗਿਆ ਜੀ। ਲਓ ਬਈ, 500 ਜਿਹੜਾ 405 ਰੁਪਏ ਜਿਹੜਾ ਰੇਟ ਪਹੁੰਚ ਗਿਆ ਬਾਈ ਜੀ। ਵੀਡੀਓ ਲਾਈਕ ਜ਼ਰੂਰ ਕਰ ਦਿਓ ਜੀ। ਲਓ ਜੀ, ਅਗਲੇ ਨਗ ਤੇ ਆ ਗਏ ਆ ਜੀ।
ਲੈ ਵੀ। ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦਾ ਰੇਟ ਹੁੰਦਾ ਜੀ, ਰੋਜ਼ ਦਾ ਰੇਟ ਹੁੰਦਾ ਬਾਈ ਜੀ। ਤੇ ਲਓ ਜੀ, ਨਗ ਜਿਹੜੇ ਰਹਿ ਗਏ, ਦੋ ਨਗ ਰਹਿ ਗਏ ਜਿਹੜੇ ਆਹ ਤਾਂ ਹੋ ਗਏ ਜੀ।
ਦੋ ਟਰਾਲੀਆਂ ਰਹਿ ਗਈਆਂ। ਅੰਦਰ ਦੀ ਆ ਬਾਈ, ਬੋਲੋ। ਮੀਂਹ ਪੈਂਦਾ ਸੀ ਨਾ ਪਹਿਲਾਂ, ਉਹ ਲਾਂਘੇ ਦੀ ਆ ਤੂੜੀ। ਸਹੀ ਗੱਲ ਆ ਫਿਰ।
ਆਈ ਆ।
ਨਹੀਂ, ਅੰਦਰ ਦੀ ਇੱਕ ਬੱਟ ਵੀ ਨਹੀਂ ਮਾੜੀ।
ਨਹੀਂ ਯਾਰ, ਬਾਬਾ ਹੁਣੇ ਝੂਠ ਥੋੜੀ ਬੋਲੂਗਾ।
300, ਹੈਂ? 300, 300, 5, 10, 15, 20, 25, 30, 350 ਯਾਰ। 60, 65, 70, 75, 80, 410, 410 ਬੋਲਾਂਗੇ।
ਆ ਜਾਓ ਅੰਕਲ।
410 ਰੁਪਏ।
ਲਓ ਜੀ, 410 ਰੁਪਏ ਜਿਹੜਾ ਰੇਟ ਲੱਗ ਗਿਆ ਜੀ ਆਹ ਨਗ ਦਾ ਜੀ। ਬਾਈ ਜੀ, ਦੋ ਨਗ ਰਹਿ ਗਏ ਲਾਸਟ ਜੀ। 410 ਰੁਪਏ ਜਿਹੜਾ ਹੁਣ ਤੱਕ ਟੌਪ ਦਾ ਰੇਟ ਲੱਗ ਗਿਆ ਜੀ। ਇਦੂੰ ਵੇਹਣੇ ਗਾਂਹ ਵੱਧਦਾ ਕਿ ਨਹੀਂ ਬਾਈ। ਲਓ ਜੀ, ਬੋਲੀ ਹੋਣੀ ਆ ਜੀ ਇਹਦੀ ਆਹ ਤੂੜੀ ਦੀ। ਲਓ, ਸਿਰਾ ਕੁਆਲਿਟੀ ਆ, ਕਹਿੰਦੇ ਤੂੜੀ ਅੰਦਰ ਦੀ ਆ ਜੀ। ਵੇਖੋ ਕੀ ਰੇਟ ਜਾਂਦਾ ਬਈ ਜੀ, ਲਾ ਲਓ ਅੰਦਾਜ਼ਾ। 400 ਤੋਂ 410 ਗਈ ਆ, 20 ਜਾ ਸਕਦੀ ਆ, 30 ਜਾ ਸਕਦੀ ਆ ਬਾਈ, 450 ਵੀ ਜਾ ਸਕਦੀ ਆ ਜਿਹੜੀ। ਇਹ ਆ ਜਾਓ ਫਿਰ।
ਭੱਟੀ ਸਾਹਿਬ, ਤੂੰ ਐਡੀ ਦੂਰ ਕਾਹਤੋਂ ਲਾਈ ਆ ਟਰਾਲੀ? ਉਹ ਨੇ ਲੁਕੋ ਕੇ ਲਾਈ ਆ। ਇਹ ਕੀ ਗੱਲ ਆ?
ਨਾ ਸਾਹਮਣੇ।
ਇੱਥੇ ਨਹੀਂ ਲੱਗਦਾ ਥਾਂ।
ਕੋਲ ਕੋਲ ਆਉਂਦਾ ਉਹਦੇ ਵਾਲੇ।
ਕਾਲੇ ਲੱਗੀ ਇੱਥੇ ਲੱਗਦਾ ਕਾਲੇ ਜਿਹੇ ਕਰਕੇ।
ਬੋਲੋ ਓਏ।
ਰੱਖ 300 ਦਾ ਫਿਰ ਇਹਦਾ ਵੀ।
ਆ 300 ਰੁਪਿਆ। 300, 300, 5 ਰੁਪਏ, 15, 25, 350, 60, 70, 75, 375 ਬੋਲਾਂਗੇ।
ਠੀਕ ਆ। 55, 65, 75।
375 ਰੁਪਏ ਬਾਈ।
375 ਰੁਪਏ ਜਿਹੜਾ ਰੇਟ ਲੱਗਿਆ ਜੀ, 400 ਨਹੀਂ ਜਾ ਪਾਈ ਬਾਈ ਜੀ। 300 ਤੇ 75 ਰੁਪਏ ਜਿਹੜਾ ਟੌਪ ਦਾ ਰੇਟ ਲੱਗ ਗਿਆ ਜੀ। ਤੂੜੀ ਵਧੀਆ ਸੀਗੀ ਬਾਈ ਜੀ। ਤੇ ਕੀ ਹਾਲ ਜੀ?
ਆ ਜਾ।
ਲਾਸਟ ਨਗ ਰਹਿ ਗਿਆ ਜੀ, ਆਇਓ ਵੀ।
ਤੂੜੀ ਅੰਦਰ ਦੀ?
ਹਾਂ, ਅੰਦਰ ਦੀ।
ਸ਼ਾਨਦਾਰ ਪੂਰੀ। ਠੀਕ।
ਇੱਕ ਰੁੱਗ ਵੀ ਮਾੜਾ ਨਹੀਂ।
ਸਹੀ ਆ। ਲੈ ਵੀ ਕਹਿੰਦੇ ਤੂੜੀ ਅੰਦਰ ਦੀ ਹੈ ਜੀ, ਟੌਪ ਦਾ ਰੇਟ ਲੱਗ ਸਕਦਾ, ਨਹੀਂ ਵੀ ਲੱਗ ਸਕਦਾ, ਬਾਕੀ ਵੇਹਣੇ ਆ ਜੀ। ਲਓ ਜੀ, ਕੁਆਲਿਟੀ ਵੇਖੋ ਪਹਿਲਾਂ ਤਾਂ ਬਾਈ, ਸਿਰਾ ਕੁਆਲਿਟੀ ਆ ਬਾਈ। ਅੰਦਰ ਦੀ। ਲੈ ਵੀ ਮੌਸਮ ਵੇਖੋ ਪਹਿਲਾਂ ਤਾਂ, ਖੂਬਸੂਰਤ ਨਜ਼ਾਰਾ ਕੋਟਕਪੂਰਾ ਮੰਡੀ ਦੇ ਵਿੱਚ ਬਾਈ। ਲੈ ਵੀ ਜਿਹੜੀ ਆਹ ਥਾਂ ਤੇ ਬੋਲੀ ਹੁੰਦੀ ਆ ਬਈ, ਆ ਮੋਗਾ ਰੋਡ ਤੋਂ ਇਧਰਲੇ ਪਾਸੇ ਜਿਹੜੀ ਮੰਡੀ ਆ, ਇੱਧਰ ਸਬਜ਼ੀ ਮੰਡੀ ਆ ਗਈ ਬਾਈ, ਤੇ ਇੱਧਰ ਆ ਕੰਡਾ ਕਰਦੇ ਜਿਹੜਾ, ਤੇ ਉਹ ਮੋਗਾ ਰੋਡ ਰਹਿ ਗਿਆ, ਤੇ ਇੱਥੇ ਜਿਹੜੀ ਲੋਕੇਸ਼ਨ ਆ ਬਾਈ, ਇੱਥੇ ਹੁੰਦੀ ਬੋਲੀ ਜੀ। ਇੱਧਰ ਸਬਜ਼ੀ ਮੰਡੀ ਆ ਗਈ ਬਾਈ, ਲੋਕੇਸ਼ਨ ਵੇਖੋ ਤੁਸੀਂ ਬਾਈ।
ਅੰਦਰ ਨਹੀਂ, ਇੱਥੇ ਤੇਰੇ ਸਾਹਮਣੇ ਉੱਥੇ ਕਿੱਕਰ ਹੈਗੀ ਆ।
ਖਾ ਜਾਣ ਕੀੜੇ ਨੂੰ। ਹਾਂ।
ਜਿਹੜਾ ਕਿੱਟੂ ਦਾ ਯਾਰ ਲਾਵੇ ਨਾ ਜੀ ਹੱਥ ਨੂੰ। ਆ ਬੋਲੋ ਬਾਈ, ਬੋਲੋ। 300 ਬਈ ਅੰਦਰ ਦੀ ਆ।
ਹਾਂਜੀ, ਹਾਂਜੀ।
300, 300, 300 ਹੈ, 10, 15, 20, 25, 30, 35, 40, 350, 54, 60, 65, 70, 75, 80, 380। ਅਰੂਪ ਬੋਲਾਂ ਬਾਈ ਕਿ ਨਾ? 380 ਰੁਪਏ ਬਾਈ।
ਹਾਂਜੀ, 380। ਬੋਲੀ ਬੋਲੀ।
ਹਾਂ।
ਹਾਂ।
ਲਓ ਜੀ, 380 ਰੁਪਏ ਜਿਹੜਾ ਲਾਸਟ ਨਗਦ ਦਾ ਰੇਟ ਲੱਗ ਗਿਆ ਜੀ, 380 ਰੁਪਏ। ਤੂੜੀ ਇਹ ਵਧੀਆ ਸੀਗੀ, ਅੰਦਰ ਦੀ ਤੂੜੀ ਸੀਗੀ ਜੀ। 380 ਰੁਪਏ ਜਿਹੜਾ ਟੌਪ ਦਾ ਰੇਟ ਲੱਗ ਗਿਆ ਜੀ। ਧੰਨਵਾਦ ਦੋਸਤੋ, ਵੀਡੀਓ ਨਾਲ ਜੁੜਨ ਵਾਸਤੇ। ਕੋਟਕਪੂਰਾ ਦੇ ਤੂੜੀ ਦੇ ਤਾਜ਼ੇ ਤਾਜ਼ੇ ਰੇਟ ਵੇਖਣ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਮੈਂ ਹਰਪ੍ਰੀਤ ਸਿੰਘ, ਧੰਨਵਾਦ ਦੋਸਤੋ। ਤੇ ਲਓ ਜੀ।